ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, ਯੂਟਿਊਬ ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਵੀਰੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 984147697 ਨੰਬਰ ਤੇ। ਤੇ ਵੀਰੇ, ਆਪਾਂ ਲੈ ਕੇ ਆਏ ਅੱਜ ਪੰਜ ਤੋਂ ਛੇ ਚੀਜ਼ਾਂ, ਇੱਕ ਕਰਪੈਨ, ਟਰੈਕਟਰ ਆ ਤੇ ਟਰਾਲੇ ਆ। ਵੀਰੇ, ਆ 11 6 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਬਿਲਕੁਲ ਨਵਾਂ ਟਰਾਲਾ, 2024 ਮਾਡਲ ਟਰਾਲਾ 11 6 ਦਾ। ਵਧੀਆ ਚਾ ਜਾਲੀ ਗੱਪਾ ਲੱਗੀ ਆ ਬੈੱਡ ਨੂੰ, ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ 10 ਨਟੀ ਹੱਬ ਆ, 10 ਇੰਚੀ ਇਹਦਾ ਗੱਟ ਆ ਤੇ ਪੂਰਾ 4 ਇੰਚੀ ਬੱਤੇ ਆ ਇਹਦੇ ਤੇ ਪੂਰਾ ਵਧੀਆ ਟਰਾਲਾ। ਥੱਲੇ ਪੂਰੀ ਹੁੱਕ ਛੁੱਕ ਲੱਗੀ ਆ, ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ, ਤਾਂਹ ਨੂੰ ਠਾਹ ਨੂੰ ਪਾਸਿਆਂ ਨੂੰ। ਬਹੁਤ ਵਧੀਆ ਟਰਾਲਾ 11 6 ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਹੋ ਜਾਊਗਾ। ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ ਤੇ 11 6 ਦਾ ਟਰਾਲਾ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ ਵੀਰੇ, ਸਿਰੇ ਤਾਈਂ ਵੇਖਿਓ ਤੇ ਬਹੁਤ ਕੁਛ ਆਊਗਾ। ਵੀਰੇ, 2004 ਮਾਡਲ ਆ ਟਰੈਕਟਰ, ਸੋਨਾਲੀਕਾ 4x4 ਆ ਤੇ 4x4 ਆ, 2004 ਮਾਡਲ ਆ। ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਟਾਇਰ ਇਹਦੇ 85 ਪੈਸੇ ਲਿਖੇ ਹੋਏ ਆ ਤੇ ਮੂਹਰਲੇ ਤਾਂ ਲੱਗਦੇ ਨਹੀਂ 85, ਮਗਰ ਦੇ 85 ਪੈਸੇ ਟਾਇਰ ਹੋਣਗੇ। ਹਾਂ, ਹੈਗੇ ਆ 80 ਤੇ 5, 85 ਪੈਸੇ ਟਾਇਰ ਆ ਮਗਰਲੇ। ਤੇ 2000 ਸਾਲ ਦੂਜਾ 2004 ਮਾਡਲ ਆ, 60 ਹਾਰਸ ਪਾਵਰ ਆ ਤੇ ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 2,45,000 ਰੁਪਈਆ ਰੇਟ ਆ ਟਰੈਕਟਰ ਦਾ, 2004 ਮਾਡਲ ਆ ਤੇ ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, 2000 ਸੋਨਾਲੀਕਾ 60 4x4 ਆ ਤੇ ਬਹੁਤ ਵਧੀਆ ਟਰੈਕਟਰ, ਕੋਕਾ ਵੀ ਟਰੈਕਟਰ। ਇੰਜ ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਬਾਹਰ ਖੜਾ ਸੀ ਵੀਰਾਂ ਨੇ, ਤਾਂ ਟਰੈਕਟਰ ਦੀ ਹਾਲਤ ਆਈ ਹੋਈ ਵੀ ਆ। ਵੀਰੇ, 2015 ਮਾਡਲ ਟਰੈਕਟਰ ਆ, ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਸੋਨਾਲੀਕਾ 750, ਸੋਨਾਲੀਕਾ ਏ ਤੇ ਸੋਨਾਲੀਕਾ 750 2015 ਮਾਡਲ ਆ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਘੋੜਾ ਬੰਪਰ ਲੱਗਿਆ ਵਾ, ਲਾਈਟਾਂ ਦੂਜੀਆਂ ਲੱਗੀਆਂ ਵਾ, ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ। ਟਾਇਰ ਬਿਲਕੁਲ ਮੂਹਰਲੇ ਨਵੇਂ ਆ, ਮਗਰਲਿਆਂ ਦੀ ਲੋਕੇਸ਼ਨ ਵੇਖੀ ਨਹੀਂ। 2750 ਸੋਨਾਲੀਕਾ। ਰੇਟ ਹੈਗਾ ਇਹਦਾ ਤੁਹਾਨੂੰ ਦੱਸਦੇ ਆ, ਰੇਟ ਹੈਗਾ 4,80,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 4,80,000 ਮੰਗ ਕਰਦੇ ਆ ਵੀਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸੋਨਾਲੀਕਾ ਟਰੈਕਟਰ ਆ, ਬਹੁਤ ਵਧੀਆ 750। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਲਓ। ਵੀਰੇ, ਫਾਰਮ ਟਰੈਕ ਟਰੈਕਟਰ ਆ, 2000 14 ਮਾਡਲ ਆ, ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। 60 ਹਾਰਸ ਪਾਵਰ ਆ, ਪੂਰਾ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। 70 ਪੈਸੇ ਟਾਇਰ ਆ ਮਗਰਲੇ ਤੇ ਮੂਹਰਲੇ। ਪੂਰਾ ਵਧੀਆ ਟਰੈਕਟਰ ਆ, ਕੋਕਾ ਪੀਸ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਕਿਸੇ ਵੀਰ ਭਾਈ ਲੈਣਾ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ। 2014 ਮਾਡਲ ਆ, ਪੂਰਾ ਵਧੀਆ ਟਰੈਕਟਰ ਆ। ਰੇਟ ਹੈਗਾ 3 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ 2014 ਮਾਡਲ ਦਾ। ਤੇ ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਅੱਗੇ ਕਿਰਪੈਨ ਆ ਰਹੀ ਆ ਤੇ ਹੋਰ ਵੀ ਸਮਾਨ ਬਹੁਤ ਜ਼ਿਆਦੇ ਆ, ਤੁਹਾਨੂੰ ਵੇਖ ਵਿਖਾਉਣੇ ਆ। ਤੇ 2014 ਮਾਡਲ, 3 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ ਆ, ਕਿਤੋਂ ਗਲੇ ਛਲੇ ਨਹੀਂ। ਮਰਗਾੜਾਂ ਦੀ ਲੋਕੇਸ਼ਨ ਵੇਖ ਸਕਦੇ ਆ। ਅੱਗੇ ਕਿਰਪੈਨ, 2016 ਮਾਡਲ ਕਿਰਪੈਨ ਆ, ਬਹੁਤ ਵਧੀਆ ਕਿਰਪੈਨ ਆ। ਪੂਰਾ ਗੱਡ ਕੇ ਵੀਰਾਂ ਨੇ ਸੀਜ਼ਨ ਲਾਇਆ, ਕੋਕਾ ਪੀਸ ਕਿਰਪੈਨ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਪੂਰੇ ਟਾਇਰ ਪੂਰੇ ਵਧੀਆ ਪਈ ਆ, ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ। 2016 ਮਾਡਲ ਕਿਰਪੈਨ, ਵੀਰਾਂ ਨੇ ਕੱਲੀ ਕੱਲੀ ਫੋਟੋ ਪਾਈ ਆ ਤੇ ਟਾਇਰ ਬਿਲਕੁਲ 80 ਤੋਂ 90 ਪੈਸੇ ਪਏ ਆ ਤੇ ਬਹੁਤ ਘੱਟ ਕਿਰਪੈਨ ਚੱਲੀ ਵੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਤੇ ਕਟਰ ਸ਼ਟਰ ਦੀਆਂ ਫੁੱਟ, ਮਗਰਲੇ ਟਾਇਰਾਂ ਦੀਆਂ ਫੋਟੋਆਂ ਪਾਈਆਂ ਕਿਰਪੈਨ ਦੀਆਂ, ਬਿਲਕੁਲ ਨਵੇਂ ਵਰਗੇ ਟਾਇਰ ਇਹ ਪਏ ਆ। ਆਹ ਜਾਲ ਪਲਾਲ ਦੀਆਂ ਫੋਟੋਆਂ, ਬਹੁਤ ਘੱਟ ਕਿਰਪੈਨ ਚੱਲੀ। 2016 ਮਾਡਲ, ਗੱਡ ਕੇ ਵੀਰਾਂ ਨੇ ਸੀਜ਼ਨ ਲਾਇਆ, ਪੂਰੀ ਵਧੀਆ ਕਿਰਪੈਨ ਆ। ਤੇ ਸਟਾਕ ਵਰਕਰ ਵੇਖ ਸਕਦੇ ਆ ਤੁਸੀਂ, ਵਿੱਚੋਂ ਕਿਰਪੈਨ ਵੇਖ ਸਕਦੇ ਆ। 11.5 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2016 ਮਾਡਲ ਕਿਰਪੈਨ ਆ, 11.5 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦਿਆਂਗੇ ਉਹ ਆਂਦੇ। ਤੇ ਫੇਰ ਉੱਤੇ ਕਟਰ ਦੀ ਫੋਟੋ ਆ ਗਈ ਹੈ, ਕਟਰ ਦੀਆਂ ਫੋਟੋਆਂ ਵੇਖ ਸਕਦੇ ਆ। ਪੂਰੀ ਵਧੀਆ ਕਿਰਪੈਨ ਆ, ਪੂਰੀ ਹੈਵੀ ਤੋਂ ਭਾਰੀ ਕਿਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 2011 ਮਾ 16 ਮਾਡਲ ਕਿਰਪੈਨ ਆ, 11 ਲੱਖ ਮੰਗ ਕਰਦੇ ਆ। 2002 ਮਾਡਲ ਟਰੈਕਟਰ ਹੈ ਇਹ, 2002 ਮਾਡਲ ਆ ਤੇ 45 ਦਾ ਫੋਰਡ ਆ ਇਹ, ਫਾਰਮ ਟਰੈਕ 45 ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 90 ਪੈਸੇ ਟਾਇਰ ਆ ਚਾਰੇ ਟਰੈਕਟਰ ਦੇ। ਬਹੁਤ ਘੱਟ ਟਰੈਕਟਰ ਚੱਲਿਆ ਵਾ, 2000 ਮਾਡਲ ਆ, ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਚਾਰੇ ਟਾਇਰ 90 ਪੈਸੇ ਆ ਤੇ ਪੂਰਾ ਵਧੀਆ ਟਰੈਕਟਰ ਆ। ਕੰਮ ਹੋਇਆ ਵਾ ਸਾਰਾ ਇੰਜਣ ਗੇਅਰ ਦਾ 2000 ਮਾਡਲ ਦਾ ਤੇ 90 ਪੈਸੇ ਟਾਇਰ ਆ ਤੇ 2,45,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। 2002 ਮਾਡਲ ਆ, 90 ਪੈਸੇ ਟਾਇਰ ਆ ਤੇ 2,45,000 ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। Video like, share, comment, channel subscribe ਕਰਿਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ। ਚੱਕ ਦਿਓ ਫੱਟੇ।